ਸਮਰਾਲਾ ਵਿਖੇ ਮੇਲੇ ਵਿੱਚ ਚਾਰਜਿੰਗ ਤੇ ਖੜੀ ਕੋਲਡ ਡਰਿੰਕ ਵੈਨ ਤੋਂ ਇੱਕ ਬਜ਼ੁਰਗ ਔਰਤ ਨੂੰ ਕਰੰਟ ਲੱਗ ਗਿਆ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ। ਸਵੇਰੇ ਤੜਕਸਾਰ ਆਪਣੇ ਪਰਿਵਾਰ ਨਾਲ ਉਕਤ ਮਹਿਲਾ ਮੇਲੇ ਵਿੱਚ ਮੱਥਾ ਟੇਕਣ ਆਈ ਸੀ। ਦੱਸ ਦਈਏ, ਕੋਟ ਗੰਗੂ ਰਾਏ ਵਿੱਚ ਲੱਗੇ ਹੋਏ ਮੇਲੇ 'ਚ ਦੂਰੋਂ ਦੂਰੋਂ ਸੰਗਤਾਂ ਮੱਥਾ ਟੇਕਣ ਲਈ ਪਹੁੰਚਦੀਆਂ ਹਨ। ਗੁਰਮੀਤ ਕੌਰ ਵੀ ਆਪਣੇ ਪਰਿਵਾਰ ਦੇ ਨਾਲ ਪਿੰਡ ਨੀਲੋ ਖੁਰਦ ਤੋਂ ਪਿੰਡ ਕੋਟ ਗੰਗੂ ਰਾਏ ਵਿਖੇ ਮੇਲੇ ਵਿੱਚ ਮੱਥਾ ਟੇਕਣ ਲਈ ਤੜਕਸਾਰ ਪਹੁੰਚੀ ਸੀ। ਮੱਥਾ ਟੇਕਣ ਤੋਂ ਬਾਅਦ ਜਦੋਂ ਵਾਪਸ ਪਰਤਣ ਲਈ ਆਪਣੀ ਗੱਡੀ ਵਿੱਚ ਬੈਠਣ ਲੱਗੇ ਤਾਂ ਨੇੜੇ ਖੜੀ ਕੋਲਡ ਡਰਿੰਕ ਵਾਲੀ ਵੈਨ, ਜੋ ਕਿ ਚਾਰਜਿੰਗ ਤੇ ਲੱਗੀ ਸੀ, ਜਿਸ ਵਿੱਚ ਕਿਸੇ ਕਾਰਨ ਕਰੰਟ ਦੌੜ ਰਿਹਾ ਸੀ, ਉਸ ਨੂੰ ਮਹਿਲਾ ਦਾ ਹੱਥ ਲੱਗ ਜਾਂਦਾ ਹੈ ਤੇ ਬਜ਼ੁਰਗ ਔਰਤ ਗੁਰਮੀਤ ਕੌਰ ਨੂੰ ਕਰੰਟ ਲੱਗਦਾ, ਜਿਸ ਤੇ ਚੱਲਦਿਆਂ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਜਾਂਦਾ ਹੈ, ਜਿੱਥੇ ਡਾਕਟਰ ਦੁਆਰਾ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ।
ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਅਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਅਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਡਾ ਇੱਡਾ ਵੱਡਾ ਘਾਟਾ ਪਿਆ।
ਸਿੱਧਾ ਉਹਦੇ ਵਿੱਚ ਕਰੰਟ
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਕੋਈ ਛੇੜੇ ਨਾ, ਡਾਇਰੈਕਟ ਕਰੰਟ ਸੀਗਾ ਜੀ।
ਡਾਇਰੈਕਟ ਕਰੰਟ ਉਹਦੀ
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੇ ਦਾ?
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਪੰਜਾਹ ਸਾਲ ਤੋਂ ਪਚਵੰਜਾ ਸਾਲ ਦੇ ਵਿੱਚ ਹੋਈ ਸੀਗੀ ਜੀ।
ਜਿਹਦੀ ਗੱਡੀ ਖੜ੍ਹੀ ਸੀ ਉਹਦੇ ਕੋਲ ਕਦੇ ਗਏ ਸੀਗੇ ਤੁਸੀਂ?
ਉਹਦੀ ਮੂਵੀ
ਠੰਡ ਪੀਣ ਲੱਗੇ ਸੀਗੇ ਕੁਛ?
ਨਹੀਂ ਨਹੀਂ ਜੀ, ਉਹ ਤਾਂ ਗੱਡੀ ਖੜ੍ਹ ਕੇ ਕਰੰਟ ਛੱਡ ਕੇ ਗਿਆ ਹੋਇਆ ਸੀਗਾ।
ਅੱਛਾ ਜੀ।
ਉਹ ਸਵੇਰ ਦਾ ਟਾਈਮ ਸੀਗਾ, ਕੋਈ ਛੱਡਿਆ ਨਹੀਂ, ਕੋਈ ਨਹੀਂ। ਇਹ ਇਹਨਾਂ ਦੀ ਗਲਤੀ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਵਾ, ਪ੍ਰਸ਼ਾਸਨ ਨੂੰ ਉਹਦੀ ਕੋਈ ਕਾਰਵਾਈ ਕਰਨੀ ਚਾਹੀਦੀ ਆ।
ਹਾਂ।
ਇੱਕ ਨੂੰ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ ਜੀ।
ਅਤੇ ਜਿਹੜਾ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਕੋਲ ਫਿਰ?
ਗੱਡੀ ਵਾਲਾ ਵੀ ਕੋਈ ਨਹੀਂ ਸੀ, ਖੜਕਾਈ ਗੱਡੀ, ਭੰਨੀ ਵੀ ਗੱਡੀ ਉਹਦੀ, ਮਾੜੀ ਮੋਟੀ ਹੱਥ ਪੈਰ ਮਾਰੇ, ਉਹਦੀ ਗੱਡੀ ਕੋਈ ਨਹੀਂ ਨਿਕਲਿਆ ਵਿੱਚੋਂ ਉਹਦੇ। ਉਹਦੀ ਵੀਡੀਓ ਹੈਗੀ ਗੱਡੀ ਦੀ, ਮੈਂ ਬਣਾਈ ਹੋਈ ਆ, ਪ੍ਰਸ਼ਾਸਨ ਨੂੰ ਮੈਂ ਦਊਂਗਾ, ਉਹਦੇ ਪਰਚਾ ਦਰਜ ਕਰੂੰਗਾ ਜੀ।
ਕੋਈ ਨਹੀਂ ਗਿਆ। ਅਤੇ ਮਾਤਾ ਨਾਲ ਕੌਣ ਕੌਣ ਸੀ?
ਮਾਤਾ ਨਾਲ ਮੈਂ ਸੀਗੇ, ਆਪਣੇ ਘਰ ਦੇ ਸੀਗੇ, ਸਾਡੀ ਫੈਮਿਲੀ ਸੀਗੀ ਸਾਰੀ ਜੀ।
ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂ ਰਾਏ ਨਾਗ ਭਾਗ ਦਾ ਮੇਲਾ ਲੱਗਦਾ ਜੀ।
ਹਾਂ। ਹਾਂ।
ਉੱਥੇ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ ਹਰ ਸਾਲ ਦੀ ਤਰ੍ਹਾਂ।
ਹਾਂ।
ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ ਦਸ ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਉਹਨਾਂ ਇਹਨਾਂ ਨੇ ਦੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹਾਂ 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 ਹਾਂ। ਹਾਂ।
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹਾਂ। ਹਾਂ। ਹਾਂ।
ਅਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹਦੀ ਪੁਲਿਸ ਕੰਪਲੇਂਟ ਕਰਤੀ ਜੀ?
ਪੁਲਿਸ ਕੰਪਲੇਂਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ, ਇਹਨਾਂ ਨੇ ਮੋਰਚਰੀ ਦੇ ਵਿੱਚ ਮਤਲਬ ਡੈੱਡ ਬੋਡੀ ਰੱਖਤੀ ਹੈ ਅਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਅੱਗੇ ਮਤਲਬ ਕੀਤੀ ਜਾਵੇ।
ਮ੍ਰਿਤਕ ਮਹਿਲਾ ਦੇ ਬੇਟੇ ਅਮਰਿੰਦਰ ਸਿੰਘ ਨੇ ਦੱਸਿਆ ਕਿ ਸਵੇਰੇ ਤੜਕਸਾਰ ਉਹ ਆਪਣੇ ਪਰਿਵਾਰ ਸਣੇ ਪਿੰਡ ਕੋਟ ਗੰਗੂ ਰਾਏ ਵਿਖੇ ਆਏ ਸਨ ਅਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਆਪਣੀ ਗੱਡੀ ਵਿੱਚ ਬਹਿਣ ਲੱਗੇ ਤਾਂ ਨੇੜੇ ਕੋਲਡ ਡਰਿੰਕ ਦੀ ਵੈਨ ਖੜੀ ਸੀ, ਜੋ ਕਿ ਚਾਰਜਿੰਗ ਤੇ ਲੱਗੀ ਸੀ ਅਤੇ ਉਸ ਵਿੱਚ ਕਰੰਟ ਦੌੜ ਰਿਹਾ ਸੀ ਅਤੇ ਕੋਲਡ ਡਰਿੰਕ ਵੈਨ ਦੇ ਕੋਲ ਕੋਈ ਗੱਡੀ ਦਾ ਮਾਲਕ ਜਾਂ ਕਰਮਚਾਰੀ ਨਹੀਂ ਖੜਾ ਸੀ। ਉਸਨੇ ਦੱਸਿਆ ਕਿ ਗਲਤੀ ਨਾਲ ਉਸ ਦੀ ਮਾਤਾ ਦਾ ਹੱਥ ਕੋਲਡ ਡਰਿੰਕ ਵਾਲੀ ਵੈਨ ਨੂੰ ਲੱਗ ਗਿਆ, ਜਿਸ ਕਾਰਨ ਉਸ ਗੱਡੀ ਤੋਂ ਕਰੰਟ ਉਸ ਦੀ ਮਾਂ ਨੂੰ ਲੱਗਾ ਅਤੇ ਉਸੇ ਕਰੰਟ ਦੇ ਚੱਲਦਿਆਂ ਉਸ ਦੀ ਮਾਂ ਦੀ ਮੌਤ ਹੋ ਗਈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਕੋਲਡ ਡਰਿੰਕ ਵੈਨ ਦੇ ਮਾਲਕ ਉੱਪਰ ਮੁਕੱਦਮਾ ਦਰਜ ਕੀਤਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਲੋਕ ਅਜਿਹੀਆਂ ਕੋਲਡ ਡਰਿੰਕ ਵੈਨਾਂ ਨੂੰ ਮੇਲਿਆਂ ਵਿੱਚ ਲੈ ਕੇ ਜਾਂਦੇ ਨੇ, ਉਹਨਾਂ ਵੈਨਾਂ ਦਾ ਖਾਸ ਧਿਆਨ ਰੱਖਿਆ ਜਾਵੇ ਤਾਂ ਜੋ ਕਿਸੇ ਨਾਲ ਦੁਬਾਰਾ ਇਹ ਭਾਣਾ ਨਾ ਵਰਤ ਸਕੇ।
ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈਗਾ ਤੇ ਮੇਰੇ ਕੋਲ ਸਵੇਰੇ ਆਏ ਸੀਗੇ। ਪੇਸ਼ੈਂਟ ਬ੍ਰੌਟ ਡੈਡ ਸੀਗਾ, ਇਲੈਕਟ੍ਰਿਕ ਸ਼ੌਕ ਨਾਲ ਉਹਨਾਂ ਦੀ ਡੈਥ ਹੋਈ ਤੇ ਆਪਾਂ ਮੋਰਚਰੀ ਬੋਡੀ ਜਿਹੜੀ ਮੋਰਚਰੀ ਸ਼ਿਫਟ ਕਰਤੀ ਹੈ ਤੇ ਉਹਨੂੰ ਪੋਸਟਮਾਰਟਮ ਹੋਏਗਾ ਅੱਜ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।